ਹੁਣ ਸਾਨੂੰ ਕਈ ਵਾਰ ਇਦਾਂ ਹੁੰਦਾ, ਸਾਨੂੰ ਮਿਲਦੇ ਨੇ ਬੜੇ, ਕਿਉਂਕਿ ਕਿੱਤਾ ਉਦਾਂ ਦਾ, ਮਾਲਕ ਨੇ ਡਿਊਟੀ ਉਦਾਂ ਦੀ ਲਾਈ ਆ ਵੀ ਪ੍ਰਚਾਰ ਕਰਨਾ ਜਾਣਾ ਪੈਂਦਾ ਹਰ ਥਾਂ ਤੇ। ਤੇ ਸਾਨੂੰ ਕਈ ਵਾਰ ਹੁੰਦਾ ਜੀ ਨਵਾਂ ਸਾਲ ਮਨਾ ਰਹੇ ਹਾਂ, ਹਾਜ਼ਰੀ ਭਰਿਓ, ਸੰਗਰਾਂਦ ਮਨਾ ਰਹੇ ਹਾਂ, ਹਾਜ਼ਰੀ ਭਰਿਓ, ਮੱਸਿਆ ਮਨਾ ਰਹੇ ਹਾਂ, ਹਾਜ਼ਰੀ ਭਰਿਓ, ਪੂਰਨਮਾਸੀ ਮਨਾ ਰਹੇ ਹਾਂ, ਹਾਜ਼ਰੀ ਭਰਿਓ। ਤੇ ਕਈ ਵਾਰ ਹਾਸੇ ਵਿੱਚ ਅਸੀਂ ਕਹਿੰਦੇ ਹੁੰਦੇ ਹਾਂ ਵੀ ਕੀ ਗੱਲ ਸੰਗਰਾਂਦ ਰੁੱਸ ਗਈ ਜਿਹੜੀ ਮਨਾ ਰਹੇ ਹਾਂ, ਕੀ ਗੱਲ ਵੀ ਮੱਸਿਆ ਰੁੱਸ ਗਈ ਹੈ ਜਿਹੜੀ ਅਸੀਂ ਮਨਾ ਰਹੇ ਹਾਂ। ਨਹੀਂ ਪਿਆਰਿਓ, ਸੰਗਰਾਂਦ ਵੀ ਹਰ ਮਹੀਨੇ ਆਉਂਦੀ ਆ, ਮੱਸਿਆ ਵੀ ਹਰ ਮਹੀਨੇ ਆਉਂਦੀ ਆ। ਆਹ ਜਿਹੜਾ ਦਿਨ ਆ ਇਹ ਸਾਲ ਬਾਅਦ ਸਾਨੂੰ ਮਿਲਦਾ, ਇਹ ਤਾਂ ਅਸੀਂ ਮਨਾ ਹੀ ਲੈਂਦੇ ਹਾਂ। ਨਵਾਂ ਸਾਲ ਵੀ ਮਨਾ ਲਵਾਂਗੇ, ਸੰਗਰਾਂਦ ਵੀ ਮਨਾ ਲਵਾਂਗੇ। ਸਭ ਤੋਂ ਔਖਾ ਕੰਮ ਹੈ ਆਪਣੇ ਮਨ ਨੂੰ ਮਨਾਉਣਾ, ਮਨ ਨਹੀਂ ਮੰਨਦਾ। ਤੇ ਜਿਨ੍ਹਾਂ ਨੇ ਮਨਾ ਲਿਆ, ਵਾਹਿਗੁਰੂ ਦੀ ਕਿਰਪਾ ਹੋ ਗਈ, ਸੱਜਣ ਠੱਗ ਤੋਂ ਭਾਈ ਸੱਜਣ ਬਣ ਕੇ ਗਏ ਨੇ ਅਗਲੇ, ਜਿਨ੍ਹਾਂ ਨੇ ਮਨਾ ਲਿਆ। ਗੋਇੰਦਵਾਲ ਸਾਹਿਬ ਦੀ ਧਰਤੀ ਆ, ਧੰਨ ਗੁਰੂ ਅਮਰਦਾਸ ਮਹਾਰਾਜ ਦਾ ਦੀਵਾਨ ਲੱਗਿਆ ਹੋਇਆ। ਸੰਗਤ ਆਈ ਆ ਦੂਰੋਂ ਦੂਰੋਂ, ਸਾਰੇ ਜਾਣੇ ਬੈਠੇ ਆ। ਤੇ ਸੰਗਤ ਵਿੱਚ ਨਾ ਇੱਕ ਚੋਰ ਵੀ ਆ ਕੇ ਬਹਿ ਗਿਆ, ਚੋਰ ਬਿਰਤੀ ਵਾਲਾ। ਉਹ ਸਮਾਗਮ ਦੇ ਵਿੱਚ ਆ ਕੇ ਬੈਠਾ, ਗੁਰੂ ਅਮਰਦਾਸ ਮਹਾਰਾਜ ਦੀ ਕਥਾ ਸੁਣਦਾ ਪਿਆ। ਤੇ ਚੋਰ ਵਿੱਚ ਆ ਕੇ ਬੈਠਾ ਤੇ ਚੋਰ ਦੇ ਦਿਮਾਗ 'ਚ ਇਹ ਚੱਲਦਾ ਪਿਆ ਵੀ ਮੈਂ ਕਿਹਦੇ ਗਹਿਣੇ ਚੋਰੀ ਕਰਾਂ, ਮੈਂ ਕਿਹਦੇ ਸਿੱਕੇ ਚੋਰੀ ਕਰਾਂ, ਜਾਂ ਕਿਹਦੀ ਵਧੀਆ ਜੁੱਤੀ ਆ ਮੈਂ ਜੁੱਤੀ ਚੋਰੀ ਕਰਾਂ। ਉਹਦੇ ਦਿਮਾਗ 'ਚ ਇਹ ਚੱਲੀ ਜਾਵੇ। ਕਈ ਵਾਰ ਏਦਾਂ ਹੁੰਦਾ ਨਾ ਵੀ ਹੁਣ ਸਮਾਗਮ ਦੇ ਵਿੱਚ ਆ ਤੇ ਜਾਈਦਾ, ਪਰ ਚੋਰ ਬਿਰਤੀ ਵਾਲੇ ਵੀ ਵਿੱਚ ਹੀ ਹੁੰਦੇ ਨੇ, ਜਿਨ੍ਹਾਂ ਦਾ ਸੁਭਾਅ ਉਦਾਂ ਦਾ, ਜਿਨ੍ਹਾਂ ਨੂੰ ਇਹੀ ਹੁੰਦਾ ਵੀ ਸਮਾਗਮ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਵਿੱਚ ਬੈਠੋ, ਕਿਸੇ ਦਾ ਮੋਬਾਈਲ ਚੋਰੀ ਕਰੋ, ਕਿਸੇ ਦਾ ਪਰਸ ਚੋਰੀ ਕਰੋ, ਕਿਸੇ ਦੇ ਗਹਿਣੇ ਚੋਰੀ ਕਰੋ, ਕਿਸੇ ਦੀਆਂ ਜੁੱਤੀਆਂ ਚੋਰੀ ਕਰੋ। ਕਈ ਵਾਰ ਇਹੀ ਹੁੰਦਾ। ਤੇ ਉਹ ਚੋਰ ਨਾ ਇਦਾਂ ਆ ਕੇ ਬੈਠਾ, ਦਿਮਾਗ 'ਚ ਖਿਆਲ ਇਹ ਚੱਲੇ ਵੀ ਮੈਂ ਕਿਸੇ ਦੇ ਸਿੱਕੇ ਚੋਰੀ ਕਰਨੇ ਆ, ਮੈਂ ਕਿਸੇ ਦਾ ਗਹਿਣਾ ਚੋਰੀ ਕਰਨਾ, ਕਿਉਂਕਿ ਜਿੰਨੀਆਂ ਵੀ ਘਰ ਵਿੱਚ ਚੀਜ਼ਾਂ ਨੇ ਉਹ ਸਾਰੀਆਂ ਚੋਰੀ ਦੀਆਂ ਹੀ ਨੇ। ਚੋਰੀ ਕਰ ਕਰਕੇ ਇੱਥੋਂ ਤੱਕ ਗਿਆ ਉਹ। ਤੇ ਹਜੇ ਦਿਮਾਗ 'ਚ ਇਦਾਂ ਖਿਆਲ ਆ ਹੀ ਰਿਹਾ ਸੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨਾ ਕਥਾ ਕਰਦੇ ਪਏ, ਕਹਿੰਦੇ ਬੇਈਮਾਨੀ ਦਾ ਪੈਸਾ ਵੀ ਬਹੁਤਾ ਚਿਰ ਤੁਹਾਡਾ ਟਿਕ ਨਹੀਂ ਸਕਦਾ, ਬਹੁਤੇ ਚਿਰ ਦਾ ਸੁੱਖ ਨਹੀਂ ਦੇ ਸਕਦਾ, 2 ਨੰਬਰ ਦਾ ਪੈਸਾ। ਗੁਰੂ ਅਮਰਦਾਸ ਇਦਾਂ ਕਥਾ ਕਰਦੇ ਪਏ ਵੀ ਥੋੜੇ ਚਿਰ ਦਾ ਸਕੂਨ ਤੁਹਾਨੂੰ ਮਿਲ ਜਾਏਗਾ, ਥੋੜੇ ਵਕਤ ਦਾ ਸਕੂਨ ਤੁਹਾਨੂੰ ਮਿਲ ਜਾਏਗਾ, ਪਰ ਇਹ ਭੁੱਲ ਜਾਇਓ ਵੀ ਸਾਰੀ ਜ਼ਿੰਦਗੀ ਇਸ ਪੈਸੇ ਨਾਲ ਸੌਖੇ ਹੋ ਜਾਵਾਂਗੇ। ਸੌਖੇ ਨਹੀਂ ਹੋ ਸਕਦੇ। ਸਾਲ ਸੌਖੇ ਹੋ ਜਾਓਗੇ, 2 ਸਾਲ ਸੌਖੇ ਹੋ ਜਾਓਗੇ, ਪਰ ਕਿਤੇ ਨਾ ਕਿਤੇ ਨਿਕਲ ਤਾਂ ਆਉਣੀ ਹੈ, ਕਿਉਂਕਿ ਕਰਮ ਇਹੋ ਜਿਹੀ ਚੀਜ਼ ਆ, ਜਿਹੋ ਜਿਹਾ ਜਿਹਾ ਬੀਜੈ ਸੋ ਲੋਣਾ। ਵੀ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਤੁਹਾਨੂੰ ਵੱਢਣਾ ਇੱਕ ਦਿਨ ਪੈਣਾ ਹੀ ਆ। ਤੇ ਜੇ ਅੱਜ ਚੋਰੀਆਂ ਕਰ ਕਰਕੇ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਬੇਈਮਾਨੀ ਕਰ ਕਰਕੇ, 2 ਨੰਬਰ ਦਾ ਪੈਸਾ ਕਮਾ ਕਮਾ ਕੇ ਜਾਂ ਚੋਰੀਆਂ ਕਰ ਕਰਕੇ ਜੇ ਘਰ ਚਲਾਓਗੇ, ਨਿਕਲੇਗਾ ਤੁਹਾਡੇ ਘਰਾਂ 'ਚ ਨਿਕਲੇਗਾ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ। ਤੇ ਚੋਰ ਜਦੋਂ ਇਦਾਂ ਵਿੱਚ ਬੈਠਾ ਤੇ ਉਹਨਾਂ ਦੇ ਮਨ 'ਚ ਖਿਆਲ ਆਇਆ, ਕਹਿੰਦਾ ਲੱਗਦਾ ਗੱਲ ਤਾਂ ਮੇਰੀ ਹੋ ਰਹੀ ਆ।
ਕਈ ਵਾਰ ਇਦਾਂ ਹੁੰਦਾ ਨਾ ਵੀ ਸੰਗਤ ਵਿੱਚ ਆਪਾਂ ਬੈਠੇ ਆ ਤੇ ਬੁਲਾਰਾ ਇਦਾਂ ਦੀ ਗੱਲ ਕਰੇ, ਪ੍ਰਚਾਰਕ ਇਦਾਂ ਦੀ ਗੱਲ ਕਰੇ, ਤੇ ਮਨ ਨੂੰ ਹੀ ਕਈ ਵਾਰ ਇਦਾਂ ਹੁੰਦਾ ਵੀ ਲੱਗਦਾ ਗੱਲ ਮੇਰੀ ਹੋ ਰਹੀ ਆ, ਪਰ ਹਾਲਾਂਕਿ ਬਕਾਇਦਾ ਕਿਸੇ ਦਾ ਨਾਂ ਲੈ ਕੇ ਨਹੀਂ ਕਿਹਾ ਜਾਂਦਾ ਵੀ ਤੇਰੀ ਹੀ ਗੱਲ ਆ ਭਾਈ। ਕਈ ਵਾਰ ਅਸੀਂ ਆਪਣੇ ਨਾਲ ਹੀ ਜੋੜ ਕੇ ਵੇਖ ਲੈਂਦੇ ਆ ਵੀ ਗੱਲ ਮੇਰੀ ਹੋ ਰਹੀ ਆ, ਤੇ ਉਹਨੂੰ ਇਦਾਂ ਲੱਗਿਆ ਵੀ ਗੱਲ ਮੇਰੀ ਹੋ ਰਹੀ ਆ। ਆਇਆ ਸੀ ਚੋਰ ਬਣ ਕੇ, ਘਰ ਗਿਆ ਨਾ ਜਦੋਂ ਉਹ ਚੋਰ ਘਰ ਗਿਆ ਤੇ ਘਰ ਵਾਲੀ ਨੂੰ ਜਾ ਕੇ ਕਹਿੰਦਾ, ਭਗਵਾਨ ਨੇ ਇੱਕ ਕੰਮ ਕਰ, ਮੇਰਾ ਮਨ ਇਦਾਂ ਕਰਦਾ ਵੀ ਜਿੰਨੀਆਂ ਵੀ ਆਪਾਂ ਚੋਰੀ ਦੀਆਂ ਚੀਜ਼ਾਂ ਲੈ ਕੇ ਆਏ ਆ ਨਾ, ਮੈਂ ਸਾਰੀਆਂ ਵਾਰੀ-ਵਾਰੀ ਵਾਪਸ ਕਰਕੇ ਆਵਾਂ, ਵਾਰੀ-ਵਾਰੀ ਵਾਪਸ ਕਰਕੇ ਆਵਾਂ। ਉਹ ਘਰ ਵਾਲੀ ਨੇ ਵੀ ਸ਼ੁਕਰ ਮਨਾਇਆ ਵੀ ਸ਼ੁਕਰ ਹੈ, ਮੈਂ ਤੈਨੂੰ ਕਿੰਨਾ ਚਿਰ ਦੀ ਕਹਿੰਦੀ ਹੁੰਦੀ ਸੀ ਵੀ ਬਦਲ ਜਾ, ਪਰ ਅੱਜ ਤੂੰ ਬਦਲ ਗਿਆ, ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਵੀ ਮੇਰੇ ਘਰ ਵਾਲਾ ਕਿਵੇਂ ਬਦਲ ਗਿਆ। ਉਹ ਕਹਿੰਦਾ ਮੇਰਾ ਦਿਲ ਕਰਦਾ, ਕਹਿੰਦਾ ਮੈਂ ਜਿਵੇਂ ਜਿਵੇਂ ਚੋਰੀ ਕਰਕੇ ਲੈ ਕੇ ਆਇਆ ਸਾਰੀਆਂ ਚੀਜ਼ਾਂ, ਮੈਂ ਸਾਰੀਆਂ ਵਾਰੋ ਵਾਰੀ ਵਾਪਸ ਕਰਨੀਆਂ ਨੇ। ਕਹਿੰਦਾ ਸਭ ਤੋਂ ਮੈਂ ਪਹਿਲਾਂ ਸ਼ੁਰੂਆਤ ਉੱਥੋਂ ਕਰਨੀ ਆ ਜਿਹੜੀ ਮੈਂ ਸਭ ਤੋਂ ਅਖੀਰ ਤੇ ਚੋਰੀ ਕੀਤੀ ਸੀ। ਉਹ ਕਹਿੰਦੇ ਕਿਹੜੀ ਆ? ਕਹਿੰਦੇ ਭਗਵਾਨ ਨੇ ਤੈਨੂੰ ਯਾਦ ਆ ਵੀ ਕੁਝ ਦਿਨ ਪਹਿਲਾਂ ਮੈਂ ਮੱਝ ਚੋਰੀ ਕਰਕੇ ਲੈ ਕੇ ਆਇਆ ਸੀ। ਹੁਣ ਘਰ ਵਾਲੀ ਕਹਿੰਦੀ ਅੱਛਾ ਉਹ ਮੱਝ ਚੋਰੀ ਦੀ ਆ, ਮੈਨੂੰ ਤਾਂ ਇਹ ਲੱਗਾ ਸੀ ਵੀ ਤੂੰ ਮਿਹਨਤ ਕਰਕੇ ਲੈ ਕੇ ਆਇਆ। ਕਹਿੰਦਾ ਨਹੀਂ, ਮੈਂ ਉਹ ਮੱਝ ਚੋਰੀ ਕਰਕੇ ਲੈ ਕੇ ਆਇਆ ਸੀ। ਮੱਝ ਚੋਰੀ ਕੀਤੀ, ਨਾਲ ਕੱਟੀ ਵੀ ਸੀ, ਤੇ ਕਹਿੰਦੇ ਇਦਾਂ ਕਰਦਾ ਮੈਂ ਸ਼ੁਰੂਆਤ ਸਭ ਤੋਂ ਅਖੀਰੀ ਜਿਹੜੀ ਚੋਰੀ ਮੈਂ ਇਹ ਕੀਤੀ ਆ ਤੇ ਇਹ ਤੋਂ ਮੈਂ ਸ਼ੁਰੂਆਤ ਕਰਾਂਗਾ, ਸਭ ਚੀਜ਼ਾਂ ਮੈਂ ਵਾਰੋ ਵਾਰੀ ਵਾਪਸ ਕਰਕੇ ਆਵਾਂਗਾ। ਇਹਨੇ ਮੱਝ ਵੀ ਖੋਲੀ, ਨਾਲ ਕੱਟੀ ਦਾ ਰੱਸਾ ਵੀ ਖੋਲ ਲਿਆ। ਜਦੋਂ ਲੱਗਾ ਨਾ ਤੁਰਨ, ਕਹਿੰਦਾ ਭਗਵਾਨ ਨੇ ਇੱਕ ਗੱਲ ਦੱਸ ਵੀ ਮੱਝ ਚੋਰੀ ਲਿਆਂਦੀ ਨੂੰ ਜਾਂ ਘਰੇ ਲਿਆਂਦੀ ਨੂੰ ਕਿੰਨਾ ਚਿਰ ਹੋ ਗਿਆ? ਉਹ ਕਹਿੰਦੀ ਜੀ ਆਪਾਂ ਨੂੰ 22-23 ਦਿਨ ਹੋ ਗਏ ਮੱਝ ਚੋਰੀ ਕੀਤੀ ਨੂੰ। ਇਹਨੇ ਹਿਸਾਬ ਕਿਤਾਬ ਜਿਹਾ ਲਾਇਆ, ਕਹਿੰਦਾ ਅੱਛਾ ਇਹਦਾ ਹਿਸਾਬ ਨਾਲ ਵੀ ਆਪਾਂ 22 ਦਿਨ ਇਹਦਾ ਦੁੱਧ ਪੀਤਾ ਮੱਝ ਦਾ। ਕਹਿੰਦਾ ਹਾਂਜੀ ਪੀਤਾ। ਤੇ ਕਹਿੰਦਾ ਹਿਸਾਬ ਕਰ ਖਾਂ ਆਪਾਂ ਕਿੰਨੇ ਦਾ ਦੁੱਧ ਪੀ ਗਏ ਹੋਵਾਂਗੇ 22 ਦਿਨਾਂ 'ਚ, ਹਿਸਾਬ ਕਰ। ਉਹਨੇ ਹਿਸਾਬ ਲਾਇਆ, ਉਹ ਕਹਿੰਦੀ ਜੀ ਇੰਨੇ ਕੁ ਟਕੇ ਪੈਸੇ ਬਣਦੇ ਆ। ਉਹ ਹਿਸਾਬ ਕੀਤਾ ਵੀ 22 ਕੁ ਦਿਨਾਂ ਦਾ ਜਿੰਨਾ ਕੁ ਉਹਨੇ ਕੀਤਾ ਸੀ ਨਾ ਹਿਸਾਬ ਕਿਤਾਬ ਵੀ ਇੰਨੇ ਦਾ ਦੁੱਧ ਪੀ ਗਏ, ਤੇ ਉਹ ਪੈਸੇ ਨਾਲ ਲੈ ਲਏ। ਕਹਿੰਦਾ ਲੈ ਮੈਂ ਹੁਣ ਮੱਝ ਵੀ ਵਾਪਸ ਕਰਕੇ ਆਵਾਂਗਾ ਤਾਂ ਜਿੰਨੇ ਦਾ ਮੈਂ ਦੁੱਧ ਪੀਤਾ ਪੈਸੇ ਵੀ ਵਾਪਸ ਕਰਕੇ ਆਉਂਗਾ। ਤੁਰ ਪਿਆ ਘਰੋਂ, ਨਾਲ ਦੇ ਪਿੰਡੋਂ ਮੱਝ ਚੋਰੀ ਕੀਤੀ ਸੀ। ਤੇ ਜਦੋਂ ਆਏ ਨਾ, ਉਹ ਘਰਦਿਆਂ ਨੇ ਵੇਖਿਆ ਵੀ ਸਾਡੀ ਮੱਝ ਆ ਰਹੀ ਆ, ਦੂਰੋਂ ਨਿਗਾਹ ਪੈ ਗਈ। ਉਹ ਲੱਭਦੇ ਲੱਭਦੇ ਨਿਗਾਹ ਪਈ ਵੀ ਕਹਿੰਦੇ ਇਹ ਤਾਂ ਸਾਡੀ ਮੱਝ ਆ, ਕੱਟੀ ਵੀ ਸਾਡੀ ਆ। ਤੇ ਘਰ ਦੇ ਕਹਿਣ ਵੀ ਤੈਨੂੰ ਇਹ ਮੱਝ ਕੱਟੀ ਕਿੱਥੋਂ ਮਿਲੀ? ਕਹਿੰਦਾ ਮਿਲੀ ਨਹੀਂ, ਚੋਰੀ ਮੈਂ ਕਰਕੇ ਲੈ ਕੇ ਗਿਆ ਸੀ।
ਚੋਰ ਹੀ ਮੈਂ ਆ, ਮੈਂ ਹੀ ਚੋਰੀ ਕਰਕੇ ਲੈ ਕੇ ਗਿਆ ਸੀ। ਤੇ ਘਰ ਦੇ ਹੈਰਾਨ ਹੋਏ, ਕਹਿੰਦੇ ਕਮਾਲ ਆ ਵੀ ਚੋਰ ਤੇ ਬੜੇ ਵੇਖੇ ਆ, ਪਰ ਪਹਿਲਾ ਚੋਰ ਵੇਖਿਆ ਵੀ ਜਿਹੜਾ ਆਪਦੇ ਮੂੰਹੋਂ ਮੰਨਦਾ ਪਿਆ ਵੀ ਚੋਰ ਮੈਂ ਆ ਤੇ ਚੋਰੀ ਹੀ ਮੈਂ ਕਰਕੇ ਲੈ ਕੇ ਗਿਆ ਸੀ। ਘਰ ਦੇ ਕਹਿਣ ਲੱਗੇ ਵੀ ਬਾਕੀ ਗੱਲਾਂ ਤੇ ਛੱਡ, ਵੀ ਤੇਰੇ ਦਿਲ 'ਚ ਖਿਆਲ ਕਿੱਦਾਂ ਆਇਆ ਵੀ ਮੈਂ ਮੱਝ ਵਾਪਸ ਕਰਕੇ ਆਵਾਂ, ਤੇਰੇ ਦਿਲ 'ਚ ਖਿਆਲ ਕਿੱਦਾਂ ਆਇਆ? ਕਹਿੰਦਾ ਨਹੀਂ, ਬਾਅਦ ਵਿੱਚ ਗੱਲਾਂ ਕਰਦੇ ਆ, ਪਹਿਲਾਂ ਆਹ ਲਓ ਤੁਹਾਡੀ ਮੱਝ ਦਾ ਰੱਸਾ ਫੜੋ, ਕੱਟੀ ਦਾ ਰੱਸਾ ਫੜੋ। ਉਹ ਫੜ ਕੇ ਤੇ ਬੰਨਤਾ। ਤੇ ਬੰਨਿਆ ਨਾ ਜਦੋਂ, ਕਹਿੰਦਾ ਆਹ ਲਓ 22 ਦਿਨ ਹੋ ਗਏ ਤੁਹਾਡੀ ਮੱਝ ਚੋਰੀ ਕੀਤੀ ਨੂੰ, 22 ਦਿਨ ਹੋ ਚੱਲਿਆ ਤੇ 22 ਦਿਨਾਂ ਦਾ ਮੈਂ ਦੁੱਧ ਪੀਤਾ, ਇੰਨੇ ਕੁ ਟਕਿਆਂ ਦਾ ਸੀ ਦੁੱਧ ਪੀਤਾ, ਆਹ ਲਓ ਤੁਹਾਡੇ ਮੈਂ ਪੈਸੇ ਵੀ ਵਾਪਸ ਕਰ ਚੱਲਿਆ। ਪੈਸੇ ਵੀ ਵਾਪਸ ਕਰਦੇ। ਕਹਿੰਦਾ ਮੈਂ ਆ ਖੜਾ, ਮੇਰੇ ਨਾਲ ਚਾਹੇ ਕੁੱਟਮਾਰ ਕਰ ਲਓ, ਜੋ ਤੁਹਾਡਾ ਦਿਲ ਕਰਦਾ ਉਹ ਕਰ ਲਓ, ਕਿਉਂਕਿ ਮੈਂ ਚੋਰ ਆ, ਕਿਉਂਕਿ ਚੋਰੀ ਮੈਂ ਕੀਤੀ ਆ। ਤੁਹਾਡਾ ਦਿਲ ਬੜਾ ਦੁਖਿਆ ਹੋਣਾ ਜਿੱਦਣ ਮੈਂ ਮੱਝ ਚੋਰੀ ਕਰਕੇ ਲੈ ਕੇ ਗਿਆ ਸੀ। ਆ ਮੈਂ ਖੜਾ, ਜੋ ਤੁਹਾਡਾ ਦਿਲ ਕਰਦਾ ਉਹ ਕਰ ਲਓ। ਇੱਕ ਬੰਦਾ ਅੱਗੇ ਵਧਿਆ ਤੇ ਅੱਗੇ ਵਧ ਕੇ ਨਾ ਬਾਂਹ ਫੜ ਲਈ ਚੋਰ ਦੀ, ਬਾਂਹ ਫੜ ਕੇ ਕਹਿਣ ਲੱਗੇ, ਓਏ ਤੈਨੂੰ ਕੁਛ ਨਹੀਂ ਕਹਿਣਾ ਅਸੀਂ, ਇੰਨਾ ਗੱਲ ਦੱਸ ਦੇ ਵੀ ਤੈਨੂੰ ਬਦਲਿਆ ਕਿਹਨੇ ਆ, ਤੈਨੂੰ ਬਦਲ ਕਿਹਨੇ ਦਿੱਤਾ? ਹੈ ਤੂੰ ਚੋਰ ਆ, ਮੱਝ ਵੀ ਆਪ ਚੋਰੀ ਕਰਕੇ ਲੈ ਕੇ ਗਿਆ ਤੇ ਛੱਡ ਕੇ ਵੀ ਹੁਣ ਤੂੰ ਆਪ ਗਿਆ, ਤੈਨੂੰ ਬਦਲਿਆ ਕਿਹਨੇ ਆ? ਤੇ ਚੋਰ ਪਤਾ ਕੀ ਕਹਿੰਦਾ? ਕਹਿੰਦਾ ਮੈਂ ਇੰਨਾ ਮੈਲਾ ਸੀ, ਇੰਨਾ ਗੰਦਾ ਸੀ, ਕੁੱਲ ਦੁਨੀਆ ਦੇ ਬੰਦੇ ਨੇ ਮੈਨੂੰ ਸਮਝਾ ਕੇ ਵੇਖ ਲਿਆ, ਮੈਂ ਨਹੀਂ ਸੁਧਰ ਸਕਦਾ ਸੀ, ਪਰ ਜੇ ਮੈਨੂੰ ਸੁਧਾਰਿਆ ਨਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਦਲਤਾ। ਜੇ ਮੈਨੂੰ ਬਦਲਿਆ ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕਰਤੀ, ਮੇਰਾ ਮਨ ਬਦਲ ਗਿਆ। ਤੇ ਘਰ ਦੇ ਕਹਿਣ ਲੱਗੇ, ਨਾ ਤੈਨੂੰ ਅਸੀਂ ਕੁੱਟਣਾ ਤੇ ਨਾ ਤੈਨੂੰ ਅਸੀਂ ਮਾਰਨਾ, ਬਸ ਇੰਨਾ ਦੱਸ ਦੇ ਵੀ ਗੁਰੂ ਅਮਰਦਾਸ ਮਹਾਰਾਜ ਰਹਿੰਦੇ ਕਿੱਥੇ ਆ, ਇੰਨਾ ਦੱਸ ਦੇ। ਜਾਏ ਦੱਸਦੇ ਵੀ ਰਹਿੰਦੇ ਕਿੱਥੇ ਆ, ਜਾਂ ਸਾਨੂੰ ਵੀ ਆਪਣੇ ਨਾਲ ਲੈ ਕੇ ਜਾ। ਤੇ ਕਹਿੰਦਾ ਆਓ ਮੈਂ ਤੁਹਾਨੂੰ ਆਪਣੇ ਨਾਲ ਹੀ ਲੈ ਚੱਲਦਾ, ਨਾਲੇ ਬਹਾਨੇ ਨਾਲ ਮੈਂ ਵੀ ਦਰਸ਼ਨ ਕਰ ਲਵਾਂਗਾ ਗੁਰੂ ਅਮਰਦਾਸ ਮਹਾਰਾਜ ਦੇ। ਆਇਆ ਗੁਰੂ ਅਮਰਦਾਸ ਮਹਾਰਾਜ ਕੋਲ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ, ਪਰਿਵਾਰ ਵੀ ਨਾਲ ਆ ਜਿਨ੍ਹਾਂ ਦੀ ਮੱਝ ਚੋਰੀ ਕਰਕੇ ਲੈ ਕੇ ਗਿਆ। ਤੇ ਆਇਆ, ਕਹਿੰਦਾ ਪਾਤਸ਼ਾਹ ਜ਼ਿੰਦਗੀ ਵਿੱਚ ਬੜੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਬਹੁਤ ਗਲਤੀਆਂ ਕੀਤੀਆਂ ਨੇ, ਪਰ ਤੁਹਾਡੇ ਬਚਨਾਂ ਨੇ, ਤੁਹਾਡੇ ਬੋਲਾਂ ਨੇ ਮੈਨੂੰ ਤਾਰਤਾ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਜਿਹਦੇ ਪੱਲੇ ਇੱਕ ਵੀ ਗੁਣ ਨਹੀਂ ਤੇ ਆਵੇ ਤੇ ਸਹੀ ਚੱਲ ਕੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਆ ਤਾਂ ਸਹੀ ਚੱਲ ਕੇ ਇੱਕ ਕਦਮ ਪੱਟ ਤੂੰ ਗੁਰੂ ਵੱਲ, ਤੇ ਗੁਰੂ ਭਾਈ ਗੁਰਦਾਸ ਕਹਿੰਦੇ ਆ ਤੈਨੂੰ ਲੈਣ ਵਾਸਤੇ ਹਜ਼ਾਰਾਂ ਕਦਮ ਪੁੱਟੇਗਾ, ਇੱਕ ਕਦਮ ਤੇ ਪੁੱਟ।
ਤੇ ਕਹਿੰਦਾ ਜੀ ਗੁਰੂ ਅਮਰਦਾਸ ਮਹਾਰਾਜ, ਤੁਹਾਡੇ ਬੋਲਾਂ ਨੇ, ਤੁਹਾਡੇ ਬਚਨਾਂ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਚੋਰ ਸਾਂ ਮੈਂ ਸਿਰੇ ਦਾ, ਜਿੰਨੀਆਂ ਵੀ ਘਰ ਵਿੱਚ ਚੀਜ਼ਾਂ ਨੇ ਸਭ ਚੋਰੀ ਦੀਆਂ ਨੇ, ਤੇ ਸਭ ਤੋਂ ਸ਼ੁਰੂਆਤ ਮੈਂ ਆਹ ਪਰਿਵਾਰ ਮੇਰੇ ਨਾਲ ਆਇਆ, ਇਹਨਾਂ ਦੀ ਮੈਂ ਮੱਝ ਵਾਪਸ ਕਰਕੇ ਆਇਆ, ਤੇ ਇਹ ਵੀ ਕਹਿੰਦੇ ਵੀ ਤੂੰ ਮੈਨੂੰ ਆਪਣੇ ਨਾਲ ਲੈ ਕੇ ਚੱਲ। ਤੇ ਗੁਰੂ ਅਮਰਦਾਸ ਕਹਿੰਦੇ ਆ, ਉਹ ਤੂੰ ਇੱਥੋਂ ਹੀ ਸਿੱਖ ਲਾ ਵੀ ਪਹਿਲਾਂ ਚੋਰੀਆਂ ਕਰਦਾ ਸੀ, ਸਹੀ ਰਾਹ ਪਿਆ, ਆਪ ਵੀ ਜੁੜਿਆ ਤੇ ਪਰਿਵਾਰ ਨੂੰ ਵੀ ਤੂੰ ਨਾਲ ਜੋੜਿਆ, ਆਪ ਵੀ ਜੁੜ ਗਿਆ ਤੇ ਜਿਨ੍ਹਾਂ ਦੀ ਮੱਝ ਚੋਰੀ ਕਰਕੇ ਲੈ ਕੇ ਗਿਆ ਸੀ ਉਹਨਾਂ ਨੂੰ ਵੀ ਨਾਲ ਜੋੜਤਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਨਾਮ ਰੱਖਿਆ, ਗੋਇੰਦਵਾਲ ਸਾਹਿਬ ਦਾ ਪ੍ਰਚਾਰਕ ਥਾਪਿਆ ਭਾਈ ਮੇਰੂ। ਪਹਿਲਾਂ ਸਾਰੇ ਚੋਰ ਚੋਰ ਕਹਿੰਦੇ ਸੀ, ਮੇਰੂ ਚੋਰ ਚੋਰ ਕਹਿੰਦੇ ਸੀ, ਪਰ ਅੱਜ ਗੁਰੂ ਅਮਰਦਾਸ ਮਹਾਰਾਜ ਨੇ ਇਹੋ ਜਿਹਾ ਸਤਿਕਾਰ ਦਿੱਤਾ, ਭਾਈ ਮੇਰੂ ਕਹਿਣ ਲੱਗ ਗਏ ਸਾਰੇ। ਮਨ ਬਦਲੇ। ਸਰੀਰ ਤੇ ਤਾਂ ਮਾਫ ਕਰਿਆ ਜੇ ਪਿਆਰੋ, ਸਰਦੀ ਹੈ, ਸਰਦੀ ਵਿੱਚ ਅਸੀਂ ਉੱਦਾਂ ਦਾ ਢਾਲ ਲਵਾਂਗੇ, ਸਰਦੀ ਵਿੱਚ ਸਾਡੇ ਕੋਲ ਹੀਟਰਾਂ ਦਾ ਪ੍ਰਬੰਧ ਹੈ, ਕਰ ਲਵਾਂਗੇ, ਗਰਮੀ ਵਿੱਚ ਏਸੀ ਦਾ ਪ੍ਰਬੰਧ ਹੈ, ਅਸੀਂ ਕਰ ਲਵਾਂਗੇ, ਪਰ ਮਨ ਦਾ ਕੀ ਹੱਲ ਕਰੋਗੇ? ਮਨ ਦਾ ਤੇ ਹੱਲ ਹੀ ਕੋਈ ਨਹੀਂ। ਸੰਗਤ ਵਿੱਚ ਬਹਿ ਜਾਏਗਾ ਤਾਂ ਵੀ ਚਲਾਕੀ ਕਰਦਾ, ਕਿਸੇ ਜਗ੍ਹਾ ਚੱਲ ਜੇ ਤਾਂ ਵੀ ਚਲਾਕੀ ਕਰਦਾ, ਗੁਰੂ ਦੀ ਗੋਦ ਵਿੱਚ ਬੈਠਾ ਵੀ ਚਲਾਕੀ ਕਰ ਜਾਂਦਾ ਕਈ ਵਾਰ। ਮਨ ਨੂੰ ਕਿੱਦਾਂ ਬਦਲੋਗੇ? ਮਨ ਬਦਲਿਆ ਜਾ ਸਕਦਾ। ਗੁਰੂ ਅਰਜਨ ਸਾਹਿਬ ਦਾ ਬਚਨ ਦੁਬਾਰੇ ਫਿਰ ਪੜੋ, ਚੇਤ ਗੋਬਿੰਦ ਆਰਾਧੀਐ। ਚੇਤ ਵਰਗਾ ਮੌਸਮ ਆਪਣੇ ਅੰਦਰ ਕਰ, ਬਾਹਰੋਂ ਰੁੱਤ ਜਿੱਦਾਂ ਦੀ ਮਰਜ਼ੀ ਹੈ, ਪਰ ਅੰਦਰੋਂ ਠੰਡਾ ਰਹਿ, ਅੰਦਰੋਂ ਸ਼ਾਂਤ ਰਹਿ। ਹੋਵੇ ਆਨੰਦ ਘਣਾ, ਫਿਰ ਜ਼ਿੰਦਗੀ 'ਚ ਆਨੰਦ ਹੀ ਆਨੰਦ ਆ, ਸਕੂਨ ਹੀ ਸਕੂਨ ਆ। ਬੰਦਾ ਸਕੂਨ ਲੱਭਦਾ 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 ਪਤਾ ਨਹੀਂ ਕਿੱਥੇ ਤੁਰ ਫਿਰਿਆ ਆਉਂਦਾ। ਸੋਹਣੀ ਜਗ੍ਹਾ ਵੇਖੀ ਤਾਂ ਆਨੰਦ ਆ, ਕੁਛ ਵਧੀਆ ਖਾ ਲਿਆ ਤਾਂ ਆਨੰਦ ਆ, ਉਹ ਤਾਂ ਥੋੜੇ ਚਿਰ ਵਾਸਤੇ ਆਨੰਦ ਆ। ਹੁਣ ਮੰਨ ਲਓ ਨਾ ਕੋਈ ਬੰਦਾ ਰੋਟੀ ਖਾ ਰਿਹਾ, ਦਾਲ ਸਬਜ਼ੀ ਖਾ ਰਿਹਾ, ਤੇ ਰੋਟੀ ਖਾਂਦਿਆਂ ਖਾਂਦਿਆਂ ਬੰਦੇ ਨੂੰ ਪੁੱਛੋ ਵੀ ਦਾਲ ਸਬਜ਼ੀ ਕਿੱਦਾਂ ਦੀ ਆ, ਬੰਦਾ ਇੱਕੋ ਗੱਲ ਕਹੇਗਾ, ਬਹੁਤ ਵਧੀਆ, ਬਹੁਤ ਸਵਾਦ ਆ। ਦੁਬਾਰੇ ਫਿਰ ਪੁੱਛੋ, ਉਹਨੇ ਫਿਰ ਇਹੀ ਗੱਲ ਕਹਿਣੀ, ਬਹੁਤ ਸਵਾਦ ਆ। ਤੇ ਜੇ ਤੁਸੀਂ ਉਹਦਾ ਸਵਾਦ ਲੈਣਾ ਚਾਹੁੰਦੇ ਹੋ ਨਾ, ਤੁਹਾਨੂੰ ਆਪ ਖਾਣੀ ਪਏਗੀ ਦਾਲ ਸਬਜ਼ੀ, ਆਪ ਪ੍ਰਸ਼ਾਦਾ ਛਕਣਾ ਪਏਗਾ, ਫਿਰ ਪਤਾ ਲੱਗੇਗਾ ਵੀ ਇਹਦਾ ਪ੍ਰਸ਼ਾਦੇ ਦਾ ਸਵਾਦ ਕਿੰਨਾ ਕੁ ਆ। ਉਹ ਸਕੂਨ ਤੁਹਾਨੂੰ ਥੋੜੇ ਚਿਰ ਦਾ, ਥੋੜੇ ਸਮੇਂ ਦਾ, ਜਿੰਨਾ ਚਿਰ ਤੁਸੀਂ ਖਾ ਲਓਗੇ, ਅੱਧਾ ਘੰਟਾ ਖਾ ਲਓਗੇ, 15 ਮਿੰਟ ਖਾ ਲਓਗੇ ਰੋਟੀ ਖਾਣ ਤੇ, ਪਰ ਜਿਹੜਾ ਸਾਰੀ ਜ਼ਿੰਦਗੀ ਦਾ ਆਨੰਦ ਆ, ਕਿੱਥੋਂ ਲੱਭ ਕੇ ਲੈ ਕੇ ਆਉਂਗੇ ਪਿਆਰਿਓ?